ਕੁੱਲੂ ਮਨਾਲੀ ਚੰਡੀਗੜ੍ਹ ਮੁੱਖ ਮਾਰਗ ਤੇ ਪੈਂਦੇ ਪਿੰਡ ਕਲਿਆਣਪੁਰ ਦੀ ਹੱਦ 'ਚ ਇੱਕ ਪਿਕਅਪ ਅਤੇ ਕਾਰ ਵਿਚਕਾਰ ਟੱਕਰ ਹੋ ਗਈ, ਜਿਸ ਕਾਰਨ ਸਵਿਫਟ ਕਾਰ ਦਾ ਕਾਫੀ ਨੁਕਸਾਨੀ ਗਈ। ਕਾਰ ਵਿੱਚ ਸਵਾਰ ਪੰਜ ਨੌਜਵਾਨ ਇਸ ਹਾਦਸੇ 'ਚ ਵਾਲ-ਵਾਲ ਬਚ ਗਏ। ਹਾਲਾਂਕਿ ਉਨ੍ਹਾਂ ਨੂੰ ਮਾਮੂਲੀ ਸੱਟਾਂ ਆਈਆਂ। ਉਕਤ ਨੌਜਵਾਨਾਂ ਨੇ ਦੱਸਿਆ ਕਿ ਉਹ ਮਨੀਕਰਨ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਜਲੰਧਰ ਜਾ ਰਹੇ ਸਨ। ਜਦੋਂ ਉਹ ਪਿੰਡ ਕਲਿਆਣਪੁਰ ਦੀ ਹੱਦ 'ਚ ਪਹੁੰਚੇ ਤਾਂ ਅਚਾਨਕ ਅੱਗੇ ਜਾ ਰਹੇ ਇੱਕ ਪੀਕਅਪ ਚਾਲਕ ਵੱਲੋਂ ਪਹਿਲਾਂ ਆਪਣੀ ਪੀਕਅਪ ਨੂੰ ਇੱਕ ਪਾਸੇ ਨੂੰ ਮੋੜਿਆ ਗਿਆ ਤੇ ਫਿਰ ਦੁਬਾਰਾ ਦੂਜੇ ਪਾਸੇ ਨੂੰ ਮੋੜ ਕੇ ਸੜਕ ਦੇ ਵਿਚਕਾਰ ਹੀ ਬ੍ਰੇਕ ਮਾਰ ਦਿੱਤੀ ਗਈ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ ਤੇ ਉਹਨਾਂ ਦੀ ਕਾਰ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਦੋਵੇਂ ਵਹੀਕਲਾਂ ਨੂੰ ਸੜਕ ਵਿੱਚੋਂ ਪਾਸੇ ਕਰਵਾ ਕੇ ਆਵਾਜਾਈ ਨੂੰ ਨਿਰੰਤਰ ਚਾਲੂ ਕਰਵਾਇਆ ਦਿੱਤਾ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
70-80 ਸਪੀਡ ਤੇ ਆ ਰਿਹਾ ਸੀ ਨਾ ਇਧਰੋਂ। ਅੰਕਲ ਉਹਨੇ ਗੱਡੀ ਪਹਿਲੋਂ ਇੱਧਰ ਨੂੰ ਚਾੜ ਲਈ, ਠੀਕ ਹੈ, ਇਹਨਾਂ ਨੇ ਰੋਡ ਤੇ। ਅਸੀਂ ਆਪਾਂ ਆਪਦੀ ਸਾਈਡ ਪਾਲੀ ਕਰ ਲਈ, ਠੀਕ ਹੈ। ਅੰਕਲ ਨੇ ਚਾੜਦੇ ਸਾਰ ਹੀ ਨਾ ਫੇਰ ਗੱਡੀ ਦੀ ਇਹਨਾਂ ਨੇ ਬ੍ਰੇਕ ਮਾਰ ਲਈ, ਬ੍ਰੇਕ ਲਾ ਕੇ ਹੌਲੀ ਕਰ ਲਈ। ਉਧਰੋਂ ਇੱਕਦਮ ਗੱਡੀ ਵੱਜੀ, ਬ੍ਰੇਕ ਮਾਰ ਲਈ, ਪਿੱਛੋਂ ਬ੍ਰੇਕ ਮਾਰੀ, ਗੱਡੀ ਨਹੀਂ ਕੰਟਰੋਲ ਹੋਈ। ਅਸੀਂ ਆਦੀ 70-80 ਸਪੀਡ ਤੇ ਆ ਰਹੇ ਹਾਂ।
ਤੁਸੀਂ ਆਏ ਕਿੱਥੋਂ ਆ?
ਅਸੀਂ ਮਨੀਕਰਨ ਤੋਂ ਆ ਰਹੇ ਮੱਥਾ ਟੇਕ ਕੇ।
ਜਾਣਾ ਕਿੱਥੇ ਸੀ?
ਜਲੰਧਰ ਜਾਣਾ, ਘਾਹ ਮੰਡੀ।
ਬਚਾਅ ਹੋ ਗਿਆ?
ਬਚਾਅ ਹੋ ਗਿਆ ਜੀ।
ਹਾਂਜੀ।
ਅੰਕਲ ਜੀ, ਸਾਡੇ ਦੇਖੋ
ਮਹਿੰਦਰਾ ਪਿਕਅਪ ਦਾ ਤੇ ਛੋਟੀ ਕਾਰ ਸਵਿਫਟ। ਮਨਾਲੀ ਤੋਂ ਮੰਡੀ ਤੋਂ ਆ ਰਹੇ ਸੀ, ਇਹ ਜਾ ਰਹੇ ਕੁਰਾਲੀ ਜਾ ਰਹੀ ਸੀ ਮਹਿੰਦਰਾ ਪਿਕਅਪ, ਜਿਹੜੀ ਦੂਜੀ ਸੀ ਉਹ ਜਲੰਧਰ ਜਾ ਰਹੀ ਸੀ। ਪਰ ਬਚਾਅ ਹੋ ਗਿਆ, ਪੰਜ ਜਵਾਨ ਸੀ ਉਹਦੇ ਵਿੱਚ, ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬਿਲਕੁਲ ਠੀਕ ਠਾਕ।
ਕਾਰਾਂ ਦਾ ਨੁਕਸਾਨ ਕਿੰਨਾ ਕੁ ਹੈ ਜੀ?
ਕਾਰ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ।
ਠੀਕ ਹੈ ਜੀ, ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ?
ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।